ਦੇਰ ਰਾਤ ਬਹੁਜਨ ਸਮਾਜ ਪਾਰਟੀ ਦੇ ਵਰਕਰਾਂ ਨੇ ਥਾਣਾ ਗੁਰਾਇਆ ਦੇ ਬਾਹਰ ਧਰਨਾ ਲਗਾਇਆ। ਦੱਸ ਦਈਏ ਕਿ ਥਾਣਾ ਗੁਰਾਇਆ ਦੇ ਬਾਹਰ ਦੇਰ ਰਾਤ ਬਹੁਜਨ ਸਮਾਜ ਪਾਰਟੀ ਦੇ ਵਰਕਰਾਂ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਗਿਆ। ਪੰਜਾਬ ਪੁਲਿਸ ਅਤੇ ਪੰਜਾਬ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਹੈਪੀ ਰੁੜਕਾ ਨੇ ਦੱਸਿਆ ਕਿ ਏਐਸਆਈ ਹਰਪ੍ਰੀਤ ਸਿੰਘ ਪਿੰਡ ਬੋਪਾਰਾਏ ਤੋਂ ਇੱਕ ਨੌਜਵਾਨ ਨੂੰ ਲੈ ਕੇ ਆਇਆ ਸੀ, ਜੋ ਕਿ ਇੱਕ ਮੀਆਂ ਬੀਬੀ ਦੇ ਝਗੜੇ ਦੀ ਦਰਖਾਸਤ ਸੀ, ਜੋ ਪਿੰਡ ਦੇ ਕਿਸੇ ਵੀ ਮੋਤਬਰ ਵਿਅਕਤੀ ਨੂੰ ਸੂਚਿਤ ਕਰਕੇ ਨਹੀਂ ਆਇਆ। ਇਹ ਮਾਮਲਾ ਪਿੰਡ ਵਿੱਚ ਹੀ ਨਿਬੜ ਸਕਦਾ ਸੀ, ਪਰ ਏਐਸਆਈ ਹਰਪ੍ਰੀਤ ਸਿੰਘ ਅਤੇ ਇੱਕ ਸੌ ਬਾਰਾਂ ਦੀ ਟੀਮ ਉਹ ਨੌਜਵਾਨ ਨੂੰ ਇਸ ਤਰੀਕੇ ਨਾਲ ਲੈ ਕੇ ਆਏ ਜਿਵੇਂ ਉਹ ਕੋਈ ਵੱਡਾ ਕ੍ਰਿਮੀਨਲ ਹੁੰਦਾ ਹੈ। ਉਹਨਾਂ ਇਹ ਵੀ ਦੋਸ਼ ਲਗਾਇਆ ਕਿ ਇਸ ਵੱਲੋਂ ਇੱਕ ਪੁਰਾਣੇ ਮਾਮਲੇ ਵਿੱਚ ਵੀ ਪੈਸੇ ਲਏ ਗਏ ਸਨ। ਉਹਨਾਂ ਕਿਹਾ ਕਿ ਇਹ ਇੱਕ ਸੰਕੇਤਕ ਧਰਨਾ ਹੈ। ਪੁਲਿਸ ਦੇ ਸੀਨੀਅਰ ਅਧਿਕਾਰੀ ਅਜਿਹੇ ਮੁਲਾਜ਼ਮਾਂ ਨੂੰ ਇੱਥੋਂ ਚਲਦਾ ਕਰਨ ਅਤੇ ਇਹਨਾਂ ਦੇ ਖਿਲਾਫ ਵਿਭਾਗੀ ਕਾਰਵਾਈ ਵੀ ਕਰੇ। ਉਧਰ ਦੂਜੇ ਪਾਸੇ ਐਸਐਚਓ ਗੁਰਾਇਆ ਗੁਰਸ਼ਰਨ ਸਿੰਘ ਨੇ ਕਿਹਾ ਕਿ ਪ੍ਰਦਰਸ਼ਨਕਾਰੀਆਂ ਨੂੰ ਭਰੋਸਾ ਦੇ ਦਿੱਤਾ ਗਿਆ ਹੈ ਅਤੇ ਨੌਜਵਾਨ ਨੂੰ ਭੇਜ ਦਿੱਤਾ ਹੈ।
ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਜਿਹੜਾ ਅੱਜ ਹੋਇਆ, ਇਹਦਾ ਸਿਰਫ ਆਪਾਂ ਇਹ ਟ੍ਰੇਲਰ ਦਿਖਾ ਲਿਆ, ਕਿਉਂਕਿ ਸਾਨੂੰ ਵੀ ਆਪਾਂ ਸਾਰੇ ਕੰਮਾਂ ਕਾਰਾਂ ਵਾਲੇ ਬੰਦੇ ਆ, ਆਪਾਂ ਵੀ ਨਹੀਂ ਚਾਹੁੰਦੇ। ਆਪਾਂ ਸਾਰੇ ਤਕਰੀਬਨ ਬੈੱਡ ਰੈਸਟ ਤੇ ਹੀ ਸੀਗੇ। ਸਵਾ ਨੌ, ਸਾਢੇ ਕੁ ਨੌ ਵਜੇ ਇਹ ਵਾਕਿਆ ਹੋਇਆ ਤੇ ਆਪਾਂ ਸਾਰੇ ਜਿੰਨੇ ਵੀ ਪੱਚੀ ਤੀਹ ਪੰਜਾਹ ਸੌ ਬੰਦਾ ਆਏ ਆ, ਆਪਾਂ ਅੱਧੇ ਪੌਣੇ ਘੰਟੇ 'ਚ ਸਾਰੇ ਆ ਗਏ। ਅਗਰ ਆਉਣ ਵਾਲੇ ਟਾਈਮ ਦੇ ਵਿੱਚ ਸਾਡੇ ਕਿਸੇ ਬੰਦੇ ਨਾਲ ਕੋਈ ਇਦਾਂ ਦੀ ਹਰਕਤ ਹੁੰਦੀ ਆ, ਧੱਕਾ ਹੁੰਦਾ, ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ ਮੇਰਾ ਦਿਲੋਂ ਧੰਨਵਾਦ ਆ ਵੀ ਤੁਸੀਂ ਅੱਧੀ ਰਾਤ ਨੂੰ ਇੱਕ ਹਾਕ ਦੇ ਉੱਤੇ ਇੱਥੇ ਪਹੁੰਚੇ ਆ। ਆਪਾਂ ਸਾਰੇ ਜਾਗਦੀਆਂ ਜ਼ਮੀਰਾਂ ਵਾਲੇ ਆ। ਸਾਡੇ ਕਿਸੇ ਵੀ ਵਰਕਰ ਨਾਲ ਕੋਈ ਵੀ ਧੱਕਾ ਹੋਏਗਾ, ਚਾਹੇ ਦਿਨ ਹੋਵੇ ਚਾਹੇ ਰਾਤ ਹੋਵੇ, ਬਹੁਜਨ ਸਮਾਜ ਪਾਰਟੀ ਸੜਕਾਂ ਤੇ ਪਹਿਲਾਂ ਵੀ ਉਤਰਦੀ ਰਹੀ ਆ, ਅਗਾਂਹ ਵੀ ਉਤਰੂਗੀ। ਸੋ ਮੇਰੀ ਸਾਰੇ ਸਾਥੀਆਂ ਨੂੰ ਬੇਨਤੀ ਆ ਵੀ ਜਿਹੜਾ ਆਪਾਂ ਹੁਣ ਕੋਈ ਤਕਰਾਰ ਦੇ ਵਿੱਚ ਨਹੀਂ ਪੈਣਾ। ਇਹਨਾਂ ਨੂੰ ਆਪਾਂ ਵਾਰਨਿੰਗ ਦੇਣੀ ਸੀ, ਉਹ ਦੇਤੀ ਆ। ਅਗਰ ਆਉਣ ਵਾਲੇ ਟਾਈਮ ਦੇ ਵਿੱਚ ਕੋਈ ਇਦਾਂ ਦੀ ਇਹ ਹਰਕਤ ਕਰਦੇ ਆ, ਸਾਡੇ ਕਿਸੇ ਸਾਥੀ ਨਾਲ ਧੱਕਾ ਹੁੰਦਾ, ਤਾਂ ਫਿਰ ਵੱਡੇ ਪੱਧਰ ਤੇ ਆਪਾਂ ਪ੍ਰੋਟੈਸਟ ਕਰਾਂਗੇ। ਜੇ ਆਪਾਂ ਅੱਧੇ ਘੰਟੇ ਦੀ ਤਿਆਰੀ 'ਚ ਇੰਨੇ ਕੁ ਬੰਦੇ ਇਕੱਠੇ ਹੋ ਸਕਦੇ, ਫਿਰ ਸਾਨੂੰ ਇੱਕ ਦਿਨ ਦੀ ਤਿਆਰੀ ਵੀ ਲਾਉਣੀ ਪਈ ਤਾਂ ਆਪਾਂ ਤਿਆਰੀ ਨਾਲ ਫਿਰ ਜਿਹੜਾ ਆ ਇਹ ਪ੍ਰੋਟੈਸਟ ਕਰਾਂਗੇ। ਸੋ ਮੇਰੇ ਸਾਥੀਆਂ ਨੂੰ ਸਾਰਿਆਂ ਨੂੰ ਬੇਨਤੀ ਆ, ਆਪਾਂ ਦਸ ਮਿੰਟ ਇੱਦਾਂ ਸ਼ਾਂਤੀ ਨਾਲ ਬਹਿਣਾ ਇੱਥੇ ਹਲੇ। ਸਾਰੇ ਸਾਥੀ ਬਹਿ ਜਾਓ।
ਇੱਕ ਭਾਜੀ ਜੋ ਹੁਣ ਅੱਜ ਮਸਲਾ ਹੋਇਆ।
ਅੱਜ ਅੱਜ ਗੁਰਾਇਆ ਥਾਣੇ ਦੇ ਬਾਹਰ ਬਹੁਜਨ ਸਮਾਜ ਪਾਰਟੀ ਵੱਲੋਂ ਧਰਨਾ ਲਗਾਇਆ ਗਿਆ।
ਅੱਜ ਗੁਰਾਇਆ ਥਾਣੇ ਦੇ ਬਾਹਰ ਬਹੁਜਨ ਸਮਾਜ ਪਾਰਟੀ ਵੱਲੋਂ ਧਰਨਾ ਲਗਾਇਆ ਗਿਆ, ਜੋ ਕਿ ਮਾਮਲਾ ਬੋਪਾਰਾਏ ਪਿੰਡ ਦਾ ਆ। ਬੋਪਾਰਾਏ ਦੇ ਵਿੱਚ ਜਿਹੜਾ ਆ ਏਐਸਆਈ ਹਰਪ੍ਰੀਤ ਸਵਾ ਨੌ ਵਜੇ ਕਿਸੇ ਦੇ ਘਰ ਜਾਂਦਾ, ਮੀਆਂ ਬੀਬੀ ਦੀ ਆਪਸੀ ਮਾੜੀ ਮੋਟੀ ਲੜਾਈ ਹੋਈ। ਉਹ ਲੜਾਈ ਨੂੰ ਉਸ ਲੜਾਈ ਦਾ ਜਿਹੜਾ ਆ ਉਹਨੇ ਉਹਨੂੰ ਸੁਲਝਾਉਣ ਦੀ ਬਜਾਏ ਉੱਥੇ ਜਿਹੜਾ ਉਹਦਾ ਘਰ ਵਾਲਾ ਸੀਗਾ ਉਹਨੂੰ ਚੱਕ ਕੇ ਥਾਣੇ ਲਿਆਇਆ, ਜਦ ਕਿ ਸਵਾ ਨੌ ਵਜੇ ਜਿਹੜਾ ਆ ਇੱਕ ਨਾਰਮਲ ਦਰਖਾਸਤ ਤੇ ਮੁਲਾਜ਼ਮ ਨੂੰ ਕਿਸੇ ਵੀ ਬੰਦੇ ਨੂੰ ਅਰੈਸਟ ਕਰਕੇ ਥਾਣੇ ਲਿਆਉਣਾ ਗਲਤ ਆ। ਸੋ ਇਸ ਮਾਮਲੇ ਦੇ ਵਿੱਚ ਜਿਹੜਾ ਆ ਬਹੁਜਨ ਸਮਾਜ ਪਾਰਟੀ ਵੱਲੋਂ ਥਾਣਾ ਗੁਰਾਇਆਂ ਦੇ ਬਾਹਰ ਜਿਹੜਾ ਧਰਨਾ ਲਾਇਆ ਗਿਆ।
ਕੀ ਪਿੰਡਾਂ ਦੇ ਵਿੱਚ ਪੰਚਾਇਤਾਂ ਬਣਾਈਆਂ ਜਾਂਦੀਆਂ ਨੇ, ਕਿ ਤੁਹਾਨੂੰ ਨਹੀਂ ਲੱਗਦਾ ਇਹ ਮਸਲਾ ਪਹਿਲਾਂ ਸਰਪੰਚ ਸਾਹਿਬ ਨੂੰ ਇਤਲਾਹ ਕਰਨੀ ਬਣਦੀ ਸੀ?
ਬਿਲਕੁਲ ਬਿਲਕੁਲ, ਜਿਹੜਾ ਹਰਪ੍ਰੀਤ ਐਸਆਈ ਆ ਉਹਨੂੰ ਚਾਹੀਦਾ ਸੀ ਪਿੰਡ ਦੀ ਪੰਚਾਇਤ ਨੂੰ ਉੱਥੇ ਬੁਲਾਉਂਦਾ, ਉੱਥੇ ਮਸਲਾ ਇਹਨੂੰ ਸ਼ੂਟ ਆਊਟ ਕੀਤਾ ਜਾ ਸਕਦਾ ਸੀ, ਇਹ ਕੋਈ ਐਡਾ ਗੱਲ ਨਹੀਂ ਸੀ।
ਜੀ, ਇਸੇ ਕਰਕੇ ਪਿੰਡਾਂ
ਹਾਂਜੀ, ਮੀਆਂ ਬੀਬੀ ਦੀ ਆਪਸ ਵਿੱਚ ਥੋੜੀ ਬਹੁਤੀ ਨੋਕ ਝੋਕ ਹੋਈ ਆ, ਲੇਕਿਨ ਇਹਨਾਂ ਨੇ ਕਿਸੇ ਦੀ ਸਿਫਾਰਿਸ਼ ਤੇ ਹਰਪ੍ਰੀਤ ਨੇ ਉਸ ਮੁੰਡੇ ਨੂੰ ਮੀਆਂ ਬੀਬੀ ਦੇ ਵਿੱਚ ਜਿਹੜਾ ਲੜਾਈ ਝਗੜਾ ਉਹਦਾ ਉਹਦਾ ਘਰ ਵਾਲਾ ਜਿਹੜਾ ਸੀ ਉਹਨੂੰ ਚੱਕ ਕੇ ਥਾਣੇ ਲਿਆਇਆ, ਉਹ ਵੀ ਨਾਰਮਲ ਦਰਖਾਸਤ ਤੇ। ਉਸ ਮਾਮਲੇ ਦੇ ਵਿੱਚ ਜਿਹੜਾ ਬਹੁਜਨ ਸਮਾਜ ਪਾਰਟੀ ਵੱਲੋਂ ਗੁਰਾਇਆ ਥਾਣੇ ਦੇ ਬਾਹਰ ਜਿਹੜਾ ਆ ਉਹ ਧਰਨਾ ਲਾਇਆ।
ਹੁਣ ਬਹੁਜਨ ਸਮਾਜ ਪਾਰਟੀ ਵੱਲੋਂ ਕੀ ਮੰਗ ਰੱਖੀ ਗਈ ਹੈ?
ਚੱਕਿਆ ਧਰਨਾ ਕਿਸ ਸ਼ਰਤ ਤੇ ਚੱਕਿਆ?
ਹੈਪੀ ਭਾਈ।
ਇਹ ਇੱਕ ਸੰਕੇਤਕ ਧਰਨਾ ਸੀਗਾ। ਬਹੁਜਨ ਸਮਾਜ ਪਾਰਟੀ ਨੇ ਵਾਰਨਿੰਗ ਦਿੱਤੀ ਆ ਕਿ ਅਗਰ ਸਾਡੇ ਕਿਸੇ ਵਰਕਰ ਨਾਲ ਧੱਕਾ ਕਰੂਗੀ ਪੁਲਿਸ ਤੇ ਆਉਣ ਵਾਲੇ ਸਮੇਂ 'ਚ ਇਦੂ ਵੱਡਾ ਅਸੀਂ ਜਿਹੜਾ ਰੋਟ ਜਿਹੜਾ ਪ੍ਰੋਟੈਸਟ ਕਰਾਂਗੇ।
ਹੁਣ ਮੁੰਡਾ ਛੱਡ ਦਿੱਤਾ?
ਹਾਂਜੀ, ਉਹ ਛੱਡ ਦਿੱਤਾ।
ਸਾਹਿਬ, ਜਿਹੜਾ ਧਰਨਾ ਲੱਗਾ ਸੀ ਕੀ ਮਾਮਲਾ ਤੇ ਹੁਣ ਧਰਨਾ ਖਤਮ ਕਿਹੜੀ ਸ਼ਰਤ ਤੇ ਹੋਇਆ?
ਇਹ ਜੀ ਅੱਜ ਸ਼ਾਮ ਇੱਕ ਸੌ ਬਾਰਾਂ ਤੇ ਦਰਖਾਸਤ ਆਈ ਸੀ, ਕੋਈ ਬਰਖਾ ਰਾਣੀ ਹੈ ਜੀ ਬੋਪਾਰਾਏ ਤੋਂ, ਉਹਨੇ ਆਪਣੇ ਪਤੀ ਦੇ ਖਿਲਾਫ ਦਰਖਾਸਤ ਦਿੱਤੀ ਸੀਗੀ ਵੀ ਮੈਨੂੰ ਕੁੱਟ ਮਾਰ ਕੇ ਘਰ ਤੋਂ ਕੱਢ ਦਿੱਤਾ। ਉੱਤੇ ਏਸੀ ਹਰਪ੍ਰੀਤ ਤੇ ਸੁਖਦੇਵ ਸਿੰਘ ਏਸੀ ਇੱਕ ਸੌ ਬਾਰਾਂ ਵਾਲੇ ਗਏ ਸੀਗੇ ਤੇ ਬਿਨਾਂ ਮੋਹਤਬਾਰਾਂ ਨੂੰ ਧਿਆਨ ਵਿੱਚ ਲਿਆਏ, ਉਹਦੇ ਘਰ ਵਾਲੇ ਨੂੰ ਲੈ ਆਏ ਸੀਗੇ ਥਾਣੇ। ਉਹ ਕਿਤੇ ਉਹਨਾਂ ਨੂੰ ਬੀਐਸਪੀ ਦੇ ਕੁਝ ਵਰਕਰਾਂ ਨੇ ਇਹਨਾਂ ਨੂੰ ਫੋਨ ਕੀਤਾ ਹਰਪ੍ਰੀਤ ਨੂੰ ਵੀ ਇਹਨੂੰ ਛੱਡ ਦਿਓ, ਇਹਨਾਂ ਨੇ ਨਹੀਂ ਛੱਡਿਆ। ਉਹ ਬਹਿਕਾਵੇ ਚ ਆਣ ਕੇ ਇਹਨਾਂ ਨੇ ਅੱਜ ਧਰਨਾ ਲਾਇਆ ਸੀਗਾ। ਹੁਣ ਇਹਨਾਂ ਮੋਹਤਬਾਰਾਂ ਨਾਲ ਬੀਐਸਪੀ ਦੇ ਜਿਹੜੇ ਲੀਡਰ ਆਏ ਆ ਉਹਨਾਂ ਨਾਲ ਗੱਲਬਾਤ ਹੋ ਗਈ ਹੈ ਜੀ। ਉਹਨਾਂ ਨੂੰ ਆਸ਼ਵਾਸਨ ਦੇ ਕੇ, ਉਹਨਾਂ ਨੂੰ ਸਪਸ਼ਟੀਕਰਨ ਦੇ ਕੇ ਇਹਨਾਂ ਨੂੰ ਉਠਾਲ ਦਿੱਤਾ ਗਿਆ। ਸਵੇਰੇ ਜਿਹੜਾ ਇਹਨਾਂ ਦਾ ਮਸਲਾ ਆ ਦੋਨਾਂ ਧਿਰਾਂ ਦਾ ਸੁਣ ਕੇ ਹੱਲ ਕਰ ਦਿੱਤਾ ਜਾਊਗਾ ਜੀ।